ਕੁਝ ਸਮੇਂ ਬਾਅਦ ਉਹਨਾਂ ਨੇ ਆਪਣਾ ਗੜਵਾ ਦਿੱਤਾ ਵੀ ਚਾਹੇ ਬਾਦਸ਼ਾਹ ਉਹ ਜਲ ਭਰ ਕੇ ਲਿਆ।
ਮੈਂ ਇੱਕ ਬੇਨਤੀ ਕਰਦਾ ਹਾਂ, ਇਹ ਢਾਡੀ ਜਥਾ ਤੁਹਾਡੀ ਸੇਵਾ 'ਚ ਹਾਜ਼ਰ ਹੈ। ਇੱਕੋ ਇੱਕ ਆਖਰੀ ਆਈਟਮ ਢਾਡੀ ਵਾਰ ਕਰਕੇ ਭਗਵਾਨ ਸੰਤ ਬਾਬਾ ਗੁਰਦੀਪ ਸਿੰਘ ਜੀ ਖੁਜਾਲੇ ਵਾਲੇ, ਜਿਹਨਾਂ ਦਾ ਇੰਤਜ਼ਾਰ ਸੰਗਤਾਂ ਕਰਦੀਆਂ ਨੇ। ਤਿਆਰੀ ਕਰ ਲੈਣੀ ਕਰ ਤੇ ਤਿਆਰੀ ਵਿੱਚ ਕੋਈ ਕਿਸੇ ਤਰ੍ਹਾਂ ਦਾ ਫਰਕ ਨਹੀਂ ਰਹਿਣਾ ਚਾਹੀਦਾ ਹੈ। ਮੇਰੇ ਹਜ਼ੂਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਗੁਰਦੇਵ ਪਿਤਾ ਦੇ ਪਾਵਨ ਚਰਨਾਂ ਦੇ ਉੱਤੇ ਧਰਿਆ ਸੀਸ। ਮੇਰੇ ਹਜ਼ੂਰ ਨੇ ਘੁੱਟ ਕੇ ਗਲਵੱਕੜੀ ਵਿੱਚ ਲੈ ਕੇ ਮੱਥਾ ਚੁੰਮਿਆ ਤੇ ਕਹਿਣ ਲੱਗੇ ਨੇ, ਹਜ਼ੂਰ ਚੱਲ ਗਿਆ ਅਜੀਤ ਸਿੰਘਾ, ਐਸੇ ਟਾਈਮ ਤੇ ਜਾ ਕੇ ਤਿਆਰੀ ਕਰਕੇ ਤੇ ਆਪਣੇ ਸਾਥੀਆਂ ਨੂੰ ਦੱਸ ਦੇਣਾ ਕਰ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਆਖਿਆ, ਸਤਿਗੁਰੂ, ਨਾਮ ਹੈ ਅਜੀਤ ਮੇਰਾ, ਜੀਤਾ ਨਾ ਜਾਊਂਗਾ। ਨਾਮ ਹੈ ਅਜੀਤ ਮੇਰਾ, ਜੀਤਾ ਨਾ ਜਾਊਂਗਾ। ਅਗਰ ਗਿਆ ਜੀਤਾ तो फिर जीता ना आऊंगा। ਮੇਰੇ ਹਜ਼ੂਰ ਤੋਂ ਲੈ ਕੇ ਆਸ਼ੀਰਵਾਦ ਕਰਕੇ ਬਾਹਰ ਆ ਉੱਤੀ ਬਸ ਨੂੰ ਜਾ ਕੇ ਘੇਰਾ। ਗੁਰੂ ਕੇ ਪਿਆਰੇ ਗੁਰੂ ਕੇ ਪੰਥ ਖਾਲਸੇ ਨੇ ਯੋਧਿਆਂ ਨੇ ਪਾਲਿਆ ਹੋਇਆ ਏ। ਕੱਲੇ ਕੱਲੇ ਸਿੰਘ ਦੀ ਡਿਊਟੀ ਲਾ ਦਿੱਤੀ ਗਈ। ਕੱਲਾ ਕੱਲਾ ਸੂਰਮੇ ਦੀ ਨਿਗਾਹ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ।
ਹਾਂਜੀ ਵਾਹਿਗੁਰੂ ਜੀ, ਇਸ ਪਿੰਡ ਦਾ ਕੀ ਨਾਮ ਆ ਜਿੱਥੇ ਕਿ ਬਾਬਾ ਜੀ ਦੀ ਨਿਧਾਨ ਸਿੰਘ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ
ਇਹ ਆਪਣਾ ਬਾਬਾ ਨਿਧਾਨ ਸਿੰਘ ਦੀ ਆਪਾਂ 105ਵੀਂ ਬਰਸੀ ਮਨਾ ਰਹੇ ਹਾਂ, ਠੀਕ ਹੈ। ਬਾਬਾ ਜੀ ਦਾ ਜਨਮ ਸਥਾਨ ਹੈਗਾ ਧਾਰੀਵਾਲ ਤੇ 105ਵੀਂ ਬਰਸੀ ਉਹ ਮਨਾ ਰਹੇ ਹਾਂ। ਇਹ ਟਾਹਲੀ ਸਾਹਿਬ ਰੋਡ KARTARPUR ਤੇ ਪੈਂਦਾ ਤੇ ਦੂਰੋਂ ਦੂਰੋਂ ਸੰਗਤਾਂ ਭੰਡਾਲਪੇਟ ਤੋਂ, ਬੜਾ ਬਡਾਲਾ ਤੋਂ, ਜਿੱਥੇ ਤੇ ਬਾਬਾ ਦੀ ਸੰਗਤਾਂ ਸਾਰੀਆਂ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ।
ਹੈ। ਬਾਬਾ ਜੀ, ਕਿੰਨਾ ਕੁ ਪੁਰਾਣਾ ਗੁਰਦੁਆਰਾ ਇੱਥੇ ਪਿੰਡ ਵਿੱਚ?
ਉਹ ਤਾਂ ਬਹੁਤ ਸਾਲ ਪੁਰਾਣਾ ਹੈ। 105ਵੀਂ ਬਰਸੀ ਆਪਾਂ ਬਾਬੇ ਮਨਾ ਰਹੇ ਹਾਂ, ਬਾਬਾ ਨਿਧਾਨ ਸਿੰਘ ਦੀ ਸਾਰੇ ਇੱਥੇ ਤਪੱਸਿਆ ਕੀਤੀ।
ਜਿੱਦਾਂ ਕਿ ਇਸ ਬਸਤੀ ਦੇ ਐਮਐਲਏ ਵੀਰਾਂ ਦਾ ਤੁਹਾਡਾ ਗ੍ਰਾਮ ਪੰਚਾਇਤ ਦਾ ਤੁਹਾਡਾ
ਹਾਂਜੀ ਹਾਂਜੀ, ਪੂਰਾ ਸਹਿਯੋਗ ਹੈ ਜੀ ਉਹਨਾਂ ਦੇ ਸਹਿਯੋਗ ਨਾਲ ਆਪਣਾ ਬਰਸੀਆਂ ਮਨਾ ਰਹੇ ਬਾਬੇ ਜੀ।
ਜਿਹੜੀਆਂ ਸੰਗਤਾਂ ਆਈਆਂ ਅੰਦਰੋਂ ਅੰਦਰੋਂ, ਉਹਨਾਂ ਵਾਸਤੇ ਕੀ ਕੀ ਉਪਰਾਲੇ ਕੀਤੇ ਹੈ?
ਉਪਰਾਲੇ ਦੇਖ ਲਓ, ਆਪਣਾ ਸਾਰਾ ਰਹਿਣ ਸਹਿਣ ਦਾ ਪ੍ਰਬੰਧ ਹੈਗਾ, ਲੰਗਰ ਪਾਣੀ ਦਾ ਪ੍ਰਬੰਧ ਹੈਗਾ। ਠੀਕ ਹੈ, ਹਾਂਜੀ ਹਾਂਜੀ।
ਸਾਡੇ ਚੈਨਲ ਰਾਹੀਂ ਤੁਹਾਨੂੰ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਸੰਗਤਾਂ ਵੇਖ ਰਹੀਆਂ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਵੇਖ ਰਹੀਆਂ ਜੀ। ਬਸ ਹੁੰਮ ਹੁਮਾ ਕੇ ਇੱਥੇ ਸੰਗਤਾਂ ਪਹੁੰਚਣ, ਗੁਰਦੁਆਰੇ ਸੇਵਾ ਕਰਨ, ਠੀਕ ਹੈ, ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰਨ, ਇਹੀ ਸਾਨੂੰ।
ਵਾਹਿਗੁਰੂ ਜੀ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਗਲਤ ਰਾਹ ਪਏ, ਉਹਨਾਂ ਨੂੰ ਆਪਣਾ ਕੀ ਮੈਸੇਜ ਹੈ?
ਭੋਜਨ ਗਲਤ ਨਾ ਛੱਡ ਕੇ ਅੰਮ੍ਰਿਤ ਛਕੋ, ਠੀਕ ਹੈ, ਸਿੰਘ ਸਜੋ, ਇੱਧਰਲੇ ਪਾਸੇ ਹੋਣ ਤੇ ਆਪੇ ਬੱਚੇ ਸਹੀ ਹੈ। ਜੇ ਆਪਾਂ ਬੱਚਿਆਂ ਨੂੰ ਸ਼ੁਰੂ ਦਾ ਇਸ ਪਾਸੇ ਲਾਵਾਂਗੇ ਤਾਂ ਠੀਕ ਹੈ।
ਠੀਕ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ, ਅੱਜ ਇਸ ਸਥਾਨ ਦੇ ਉੱਤੇ ਸ਼੍ਰੀਮਾਨ ਸਤਿਕਾਰਯੋਗ ਸੰਤ ਬਾਬਾ ਨਿਧਾਨ ਸਿੰਘ ਜੀ ਉਹਨਾਂ ਦੀ ਪਵਿੱਤਰ ਯਾਦ ਦੇ ਅੰਦਰ ਜੁੜੇ ਹਨ। ਇਹ ਸਥਾਨ ਸ਼੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਜੀ ਦੀ 105ਵੀਂ ਬਰਸੀ ਇਹ KARTARPUR ਸਾਹਿਬ ਵਿਖੇ ਟਾਹਲੀ ਸਾਹਿਬ ਵਿਖੇ ਮਨਾਈ ਜਾਂਦੀ ਹੈ ਹਰ ਸਾਲ। ਤੇ ਇਸ ਬਰਸੀ ਦੇ ਸਮਾਗਮ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ, ਇਲਾਕੇ ਦੀਆਂ ਅਤੇ ਹੋਰ ਸੰਗਤਾਂ ਸਭ ਰਲ ਮਿਲ ਕੇ ਇਸ ਸਥਾਨ ਦੇ ਉੱਤੇ ਬਰਸੀ ਦਾ ਜੋ ਦਿਨ ਹੈ ਉਹ ਮਨਾਇਆ ਜਾਂਦਾ ਹੈ। ਇਸ ਸਥਾਨ ਦੇ ਮੁੱਖ ਸੇਵਾਦਾਰ ਸਵਰਗਵਾਸੀ ਸ਼੍ਰੀਮਾਨ ਸੰਤ ਬਾਬਾ ਜੋਗਿੰਦਰ ਸਿੰਘ ਜੀ, ਹੁਣ ਉਹਨਾਂ ਤੋਂ ਉਪਰੰਤ ਉਹਨਾਂ ਦੇ ਘਰੋਂ ਸਾਡੇ ਮਾਤਾ ਜੀ ਸਤਿਕਾਰਯੋਗ ਬੀਬੀ ਹਰਭਜਨ ਕੌਰ ਜੀ, ਜੋ ਕਿ ਉਹ ਸੇਵਾ ਨੂੰ ਨਿਭਾ ਰਹੇ ਹਨ। ਸੋ ਇਸ ਕਰਕੇ ਇਸ ਸਥਾਨ ਤੇ ਜੋ ਸੰਗਤਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਨਾਲ ਜੁੜੀਆਂ ਹਨ, ਜੋ ਦੇਸ਼ ਵਿਦੇਸ਼ ਵਿੱਚ ਬੈਠੀਆਂ ਹਨ, ਉਹਨਾਂ ਨੂੰ ਇਹ ਬੇਨਤੀ ਹੈ ਕਿ ਇਸ ਸਥਾਨ ਦੇ ਨਾਲ ਜੁੜ ਕੇ ਜੋ ਵੀ ਉਪਰਾਲਾ ਉਦਮ ਕੀਤਾ ਜਾ ਸਕਦਾ ਹੈ ਸਥਾਨ ਨੂੰ ਹੋਰ ਚੜ੍ਹਦੀ ਕਲਾ ਵੱਲ ਲੈ ਕੇ ਜਾਣ ਦਾ। ਅਤੇ ਨਾਲ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਸਭ ਨੇ ਗੁਰੂ ਵਾਲੇ ਬਣਨਾ ਹੈ। ਗੁਰੂ ਦਾ ਅੰਮ੍ਰਿਤ ਛਕ ਕੇ ਆਪਾਂ ਗੁਰੂ ਨੂੰ ਆਪਣੇ ਆਪ ਨੂੰ ਅਰਪਣ ਕਰ ਦੇਣਾ ਹੈ ਅਤੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ। ਜੋ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਗਲਤਾਨ ਹੁੰਦੀ ਜਾ ਰਹੀ ਹੈ, ਆਪਣੇ ਜੀਵਨ ਨੂੰ ਉਹ ਵਿਅਰਥ ਗਵਾ ਰਹੀ ਹੈ, ਆਪਣੇ ਸਮੇਂ ਨੂੰ ਵਿਅਰਥ ਗਵਾ ਰਹੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਇਸ ਕੰਮ ਤੋਂ ਛੁਟਕਾਰਾ ਪਵਾ ਕੇ ਆਪ ਗੁਰੂ ਦੇ ਲੜ ਲੱਗੋ, ਗੁਰੂ ਵਾਲੇ ਬਣੋ ਅਤੇ ਅੰਮ੍ਰਿਤ ਛਕੋ ਅਤੇ ਗੁਰੂ ਵਾਲੇ ਬਣ ਕੇ ਸਜ ਕੇ ਨਸ਼ਿਆਂ ਤੋਂ, ਇਹਨਾਂ ਚੀਜ਼ਾਂ ਤੋਂ ਰਹਿਤ ਹੋਵੋ।
ਇਸ ਸਥਾਨ ਦੇ ਉੱਤੇ ਬਾਬਾ ਨਿਧਾਨ ਸਿੰਘ ਜੀ ਦੇ ਨਾਂ ਦੇ ਉੱਤੇ ਜੋ ਪ੍ਰਬੰਧਕ ਹਨ, ਉਹਨਾਂ ਨੇ ਸਕੂਲ ਵੀ ਚਲਾਇਆ ਹੋਇਆ ਹੈ, ਜੋ ਵਿੱਦਿਆ ਦਾ ਦਾਨ ਵੀ ਕਰ ਰਹੇ ਹਨ। ਸੋ ਇਸ ਕਰਕੇ ਜਿੱਥੇ ਆਪਾਂ ਨੂੰ ਇੱਥੇ ਮੈਡੀਕਲ ਕੈਂਪ ਵੀ ਲਗਾਇਆ ਜਾਂਦਾ ਹੈ, ਜਿੱਥੇ ਕਿ ਦੇਹ ਰੋਗਤਾ ਵੀ ਤੰਦਰੁਸਤੀਆਂ ਮਿਲਦੀਆਂ ਹਨ ਤੇ ਨਾਲ ਗੁਰਬਾਣੀ ਕੀਰਤਨ ਕਥਾ ਹੁੰਦੀਆਂ ਹਨ, ਜਿਹਦੇ ਨਾਲ ਸਾਡੇ ਮਨ ਦੀਆਂ ਖੁਰਾਕਾਂ ਵੀ ਮਿਲਦੀਆਂ ਹਨ ਅਤੇ ਤਨ ਦੀ ਖੁਰਾਕ ਵੀ ਇਸ ਸਥਾਨ ਤੋਂ ਮਿਲਦੀ ਹੈ। ਸੋ ਸਭ ਸੰਗਤਾਂ ਨੂੰ ਬੇਨਤੀ ਹੈ, ਇਸ ਸਥਾਨ ਤੇ ਹੁੰਮ ਹੁਮਾ ਕੇ ਪਹੁੰਚ ਕੇ ਆਪ ਸਭ ਸੰਗਤਾਂ ਬਾਣੀ ਦਾ, ਗੁਰਬਾਣੀ ਦਾ ਲਾਹਾ ਲੈਣਾ ਸਾਨੂੰ ਚਾਹੀਦਾ ਹੈ। ਸੋ ਦਾਸ ਆਪਣੇ ਬੇਨਤੀ ਨੂੰ ਇੱਥੇ ਹੀ ਵਿਰਾਮ ਦਿੰਦਾ ਹੋਇਆ ਖਿਮਾ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।